ਸੋਸ਼ਲ ਮੀਡੀਆ ਦੇ ਉੱਤੇ ਇਹੀ ਹਵਾ ਚੱਲਦੀ ਪਈ ਹੈ ਕਿ ਅਕਾਲੀ ਦਲ ਦਾ ਜੇਕਰ ਉਮੀਦਵਾਰ ਨਾ ਹੁੰਦਾ ਤੇ ਪੰਥਕ ਝੁਕਾਵ ਡੈਫੀਨੇਟਲੀ ਜੋ ਪੰਥਕ ਉਮੀਦਵਾਰ ਸੀਗਾ ਸਾਂਝਾ, ਉਸ ਦੇ ਵੱਲ ਹੋ ਸਕਦਾ ਸੀ। ਤੁਹਾਡੇ ਵਿਚਾਰ ਜ਼ਰੂਰ ਜਾਣਨਾ ਚਾਹੁੰਦੇ ਸੀ ਇਸ ਵਿਸ਼ੇ।
ਸੋ ਇਹ ਜਿਹੜੀ ਚੋਣ ਸੀ ਬੜੀ, ਮੈਂ ਸਮਝਦਾ ਉਹਦੇ ਵਿੱਚ ਨਸ਼ਾ ਵਰਤਾਇਆ ਗਿਆ, ਉਹਦੇ ਵਿੱਚ ਪੈਸੇ ਦਾ ਬਹੁਤ ਵੱਡੀ ਪੱਧਰ ਤੇ ਇਸਤੇਮਾਲ ਹੋਇਆ।
ਜੀ।
ਸੋ ਚੋਣ ਸੱਤਾਧਾਰੀ ਧਿਰ ਵੱਲੋਂ ਤੇ ਦੂਸਰੀ ਜਿਹੜੀ ਅਕਾਲੀ ਦਲ ਬਾਦਲ ਦੀ ਪਾਰਟੀ ਸੀਗੀ, ਉਹਨਾਂ ਵੱਲੋਂ ਇਸ ਚੋਣ ਨੂੰ ਇੱਕ ਲੁੱਟਣ ਵਾਲੀ ਗੱਲ ਕੀਤੀ ਗਈ।
ਪੋਜ਼ਿਟਿਵ ਫੈਕਟਰ ਜੋ ਇਸ ਵੇਲੇ ਵਾਚਿਆ ਜਾ ਰਿਹਾ, ਕਾਂਗਰਸ ਨੂੰ ਤੇ ਭਾਜਪਾਈਆਂ ਨੂੰ ਪਿਛਾਂਹ ਛੱਡਦਿਆਂ ਹੋਇਆਂ ਜੋ ਨੰਬਰ ਹਾਸਲ ਕੀਤੇ ਪੰਥਕ ਸਾਂਝੇ ਉਮੀਦਵਾਰ ਨੇ, ਉਹ ਵੀ ਅਣਗੌਲਿਆ ਨਹੀਂ ਕੀਤੇ ਜਾ ਸਕਦੇ।
ਸਾਡੇ ਕੋਲ ਕੋਈ ਪੈਸੇ ਦੇ ਵੀ ਕੋਈ ਬਹੁਤੇ ਸਾਧਨ ਨਹੀਂ ਸੀਗੇ ਪਰ ਸਾਡੇ ਜਿਹੜੇ ਸੇਵਾਦਾਰ ਸੀ ਹਨਾ ਸਾਡੀ ਪਾਰਟੀ ਦੇ, ਅਕਾਲੀ ਦਲ ਵਾਰਸ ਪੰਜਾਬ ਦੇ, ਉਹਨਾਂ ਨੇ ਪੂਰਾ ਇੱਕ ਮਹੀਨਾ ਦਿਨ ਰਾਤ ਇੱਕ ਕਰਕੇ ਉਹਨਾਂ ਨੇ ਪੂਰੀ ਤਨਦੇਹੀ ਦੇ ਨਾਲ ਹਰ ਘਰ ਦਾ ਜਾ ਕੇ ਕੁੰਡਾ ਖੜਕਾਇਆ।
ਜੀ। ਜੀ। ਜੀ।
ਉਹਨਾਂ ਨੂੰ ਕਿਹਾ ਕਿ ਸਾਡਾ ਇੱਕ ਮੁੱਖ ਏਜੰਡਾ ਸਾਡੀ ਨੌਜਵਾਨੀ ਨੂੰ ਬਚਾਉਣਾ, ਜਿਹੜੀ ਹਰ ਰੋਜ਼ ਤਿਲ ਤਿਲ ਕਰਕੇ ਮਰ ਰਹੀ ਆ।
ਬਿਲਕੁਲ।
ਸੰਗਤ ਦੇ ਸਹਿਯੋਗ ਦੇ ਨਾਲ ਇਹ ਇਲੈਕਸ਼ਨ ਲੜੀ ਆ।
ਜੀ।
ਮੈਂ ਇੱਕ ਗੱਲ ਦੀ ਦਾਤ ਦੇਣੀ ਚਾਹੁੰਦਾ ਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਅੱਜ 20,000 ਵੋਟਰਾਂ ਦਾ ਸਾਡੇ ਹੱਕ ਵਿੱਚ ਭੁਗਤਣਾ, ਮੈਂ ਸਮਝਦਾ ਕਿ ਸਾਡੀ ਇਸ ਨਵੀਂ ਪਾਰਟੀ ਲਈ ਇਹ ਵੀ ਇੱਕ ਬਹੁਤ ਵੱਡੀ ਪ੍ਰਾਪਤੀ ਆ।
ਡੈਫੀਨਿਟਲੀ
ਔਰ 2027 ਦੀਆਂ ਜਿਹੜੀਆਂ ਚੋਣਾਂ ਨੇ, ਉਹਦੇ ਵਿੱਚ ਪੰਜਾਬ ਦੇ ਲੋਕ ਬਿਲਕੁਲ ਅਕਾਲੀ ਦਲ ਵਾਰਸ ਪੰਜਾਬ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਸਾਥ ਦੇਣਗੇ।
ਬਿਲਕੁਲ। ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਹਾਂਜੀ, ਸਰਦਾਰ ਪਰਮਜੀਤ ਸਿੰਘ ਜੀ ਗੱਲ ਕਰ ਰਹੇ ਨੇ ਵਾਰਸ ਪੰਜਾਬ ਜਥੇਬੰਦੀ ਤੋਂ।
ਹਾਂਜੀ ਹਾਂਜੀ, ਕਿਵੇਂ ਠੀਕ ਹੋ?
ਹਾਂਜੀ, ਚੜ੍ਹਦੀ ਕਲਾ ਜੀ। ਅਮਨਪ੍ਰੀਤ ਗੱਲ ਕਰਨਾ ਜੀ ਅਕਾਲ ਚੈਨਲ ਤੋਂ। ਸਿੰਘ ਸਾਹਿਬ, ਚੋਣਾਂ ਦੇ ਨਤੀਜਿਆਂ ਬਾਬਤ ਸੰਗਤ ਦੇ ਨਾਲ ਤਮਾਮ ਅਪਡੇਟ ਤੇ ਹੁਣ ਤੱਕ ਦਾ ਤਜਰਬਾ ਤੁਹਾਡਾ ਸਾਂਝਾ ਕਰਨਾ ਸੀ, ਕਿਉਂਕਿ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਇਹੀ ਹਵਾ ਚੱਲਦੀ ਪਈ ਹੈ ਕਿ ਅਕਾਲੀ ਦਲ ਦਾ ਜੇਕਰ ਉਮੀਦਵਾਰ ਨਾ ਹੁੰਦਾ ਤੇ ਪੰਥਕ ਝੁਕਾਵ ਡੈਫੀਨੇਟਲੀ ਜੋ ਪੰਥਕ ਉਮੀਦਵਾਰ ਸੀਗਾ ਸਾਂਝਾ, ਉਸ ਦੇ ਵੱਲ ਹੋ ਸਕਦਾ ਸੀ।
ਹਾਂਜੀ ਹਾਂਜੀ।
ਤੁਹਾਡੇ ਵਿਚਾਰ ਜ਼ਰੂਰ ਜਾਣਨਾ ਚਾਹੁੰਦੇ ਸੀ ਇਸ ਵਿਸ਼ੇ।
ਦੇਖੋ, ਅੱਜ ਦੇ ਜਿਹੜੇ ਚੋਣ ਨਤੀਜੇ ਆਏ ਆ, ਉਹ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਵੱਲੋਂ ਭਾਈ ਮਨਦੀਪ ਸਿੰਘ ਉਹਨਾਂ ਨੂੰ ਆਪਾਂ ਕੈਂਡੀਡੇਟ ਬਣਾਇਆ ਸੀ।
ਜੀ। ਜੀ।
ਤੇ ਉਹਦੇ ਲਈ ਸਾਨੂੰ ਬਹੁਤ ਵੱਡੀ ਆਸ ਸੀਗੀ ਕਿ ਮਾਝੇ ਦੀ ਧਰਤੀ ਤਰਨਤਾਰਨ ਦੇ ਉੱਤੇ ਸੰਗਤ ਜਿਹੜੀ ਆ ਉਹ ਫਤਵਾ ਭਾਈ ਮਨਦੀਪ ਸਿੰਘ ਦੇ ਹੱਕ 'ਚ ਦਊਗੀ, ਕਿਉਂਕਿ ਉਹਦਾ ਰੀਜ਼ਨ ਸੀ ਕਿ ਅਸੀਂ ਜਦੋਂ ਉੱਥੇ ਇਲੈਕਸ਼ਨ ਲੜੀ ਆ ਤੇ ਨਸ਼ੇ ਦਾ ਇੱਕ ਨਾ ਬਹੁਤ ਵੱਡਾ ਮੁੱਦਾ ਸੀਗਾ।
ਬਿਲਕੁਲ। ਜੀ।
ਤੇ ਜਦੋਂ ਅਸੀਂ ਪਿੰਡਾਂ 'ਚ ਗਏ, ਸ਼ਹਿਰ ਦੇ ਵਾਰਡਾਂ 'ਚ ਗਏ, ਬੀਬੀਆਂ ਰੋਂਦੀਆਂ ਦੇਖੀਆਂ, ਭੈਣਾਂ ਰੋਂਦੀਆਂ ਦੇਖੀਆਂ। ਕੋਈ ਕਹੇ ਸਾਡਾ ਵੀਰ 20 ਸਾਲ ਦਾ ਦੁਨੀਆ ਤੋਂ ਚਲੇ ਗਿਆ ਨਸ਼ਾ ਖਾ ਕੇ, ਕੋਈ ਕਹੇ ਸਾਡੇ ਜਵਾਨ ਪੁੱਤ 21 ਸਾਲ ਦੇ ਦੁਨੀਆ ਤੋਂ ਚਲੇ ਗਏ ਨਸ਼ੇ ਦੇ ਕਾਰਨ।
ਜੀ।
ਸੋ ਅਸੀਂ ਉਸ ਮੁੱਦੇ ਨੂੰ ਬੜੇ ਵੱਡੇ ਲੈਵਲ ਤੇ ਚੱਕਿਆ ਆਪਣੀ ਇਲੈਕਸ਼ਨ ਕੈਂਪੇਨ ਦੇ ਵਿੱਚ।
ਜੀ। ਬਿਲਕੁਲ।
ਤੇ ਦੂਸਰਾ ਸੰਗਤ ਦੇ ਵਿੱਚ ਗੱਲ ਲੈ ਕੇ ਗਏ ਕਿ ਭਾਈ ਸੰਦੀਪ ਸਿੰਘ ਸਨੀ ਉਹਨਾਂ ਦੀ ਬੜੀ ਵੱਡੀ ਕੁਰਬਾਨੀ ਆ, ਉਹਨਾਂ ਦੇ ਭਰਾਤਾ ਨੂੰ ਆਪਾਂ ਸਾਰਿਆਂ ਨੇ ਖੜੇ ਕੀਤਾ ਇੱਥੋਂ।
ਬਿਲਕੁਲ।
ਤੇ ਉਹਦਾ ਲਈ ਸਾਡਾ ਫਰਜ਼ ਬਣਦਾ ਕਿ ਅਸੀਂ ਅੱਜ ਉਸ ਪਰਿਵਾਰ ਦੀ, ਉਹਦੇ ਵੱਡੇ ਭਾਈ ਦੀ, ਸਾਰੇ ਜਣੇ ਇਸ ਵਿਸ਼ੇ ਤੇ ਕੁਰਬਾਨੀ ਨੂੰ ਸਨਮਾਨਿਤ ਕਰਨ ਲਈ ਆਪਾਂ ਉਹਨਾਂ ਦੀ ਮਦਦ ਕਰੀਏ।
ਜੀ।
ਸੋ ਦੂਸਰੀਆਂ ਜਿਹੜੀਆਂ ਪਾਰਟੀਆਂ ਸੀ, ਉਹਨਾਂ ਨੇ ਨਾ ਤਾਂ ਨਸ਼ੇ ਦੀ ਗੱਲ ਉੱਥੇ ਕੀਤੀ ਸੀ, ਸਿਰਫ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਦਾ ਸੀ, ਇਹਨੇ ਨਸ਼ੇ ਦੀ ਗੱਲ ਕੀਤੀ ਸੀ, ਇਹਨੇ ਪੰਜਾਬ ਦੀ ਖੇਤਰੀ ਪਾਰਟੀ ਦੀ ਗੱਲ ਕੀਤੀ ਸੀ।
ਜੀ। ਬਿਲਕੁਲ।
ਸੋ ਸਾਨੂੰ ਜੋ ਆਸ ਸੀ, ਅਸੀਂ ਸਮਝਦੇ ਹਾਂ ਕਿ ਠੀਕ ਆ, ਉਹਦੇ ਮੁਤਾਬਕ ਨਤੀਜੇ ਭਾਵੇਂ ਨਹੀਂ ਆਏ।
ਜੀ।
ਤੇ ਦੂਸਰੇ ਪਾਸੇ ਅਕਾਲੀ ਦਲ ਬਾਦਲ ਦਾ ਜਿਹੜਾ ਕੈਂਡੀਡੇਟ ਖੜਾ ਸੀਗਾ, ਉਹ ਕੈਂਡੀਡੇਟ ਦੀ ਭਾਈ ਮਨਦੀਪ ਸਿੰਘ ਹੋਣਾਂ ਦੇ ਪਰਿਵਾਰ ਦੇ ਮੁਕਾਬਲੇ ਕੋਈ ਨਹੀਂ ਸੀ ਐਡੀ ਵੱਡੀ ਗੱਲ। ਸੋ ਅਕਾਲੀ ਦਲ ਬਾਦਲ ਦਾ ਫਰਜ਼ ਬਣਦਾ ਸੀ ਕਿ ਉਹ ਭਾਵੇਂ ਉਹਨਾਂ ਦੀ ਕੁਰਬਾਨੀ ਨੂੰ ਦੇਖਦੇ ਹੋਏ ਆਪਣਾ ਕੈਂਡੀਡੇਟ ਵਾਪਸ ਵੀ ਲੈ ਲੈਂਦੇ, ਪਰ ਚਲੋ ਕੋਈ ਗੱਲ ਨਹੀਂ, ਹਰ ਬੰਦੇ ਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਹੈਗਾ।
ਜੀ।
ਤੇ ਸਾਡੀ ਪਾਰਟੀ ਤਕਰੀਬਨ ਹਾਲੇ 1 ਸਾਲ ਮਾਘੀ ਤੇ ਹੋਣਾ ਜਥੇਬੰਦਕ ਹੋਈ ਨੂੰ, ਤੇ ਉਹਦੇ ਲਈ ਅੱਜ ਤਕਰੀਬਨ 20,000 ਵੋਟ ਭਾਈ ਮਨਦੀਪ ਸਿੰਘ ਨੂੰ ਪਈ ਆ।
ਬਿਲਕੁਲ। ਡੈਫੀਨਿਟਲੀ।
ਤੇ ਅਸੀਂ ਸਮਝਦੇ ਹਾਂ ਕਿ ਇਹ ਪਾਰਟੀ ਦੀ ਇੱਕ ਬੜੀ ਵੱਡੀ ਪ੍ਰਾਪਤੀ ਆ, ਕਿਉਂਕਿ ਅਸੀਂ ਇਹ ਪਹਿਲੀ ਚੋਣ ਲੜੀ ਸੀ, ਉਹ ਵੀ ਜਿਮਨੀ ਚੋਣ, ਜਿਹਦੇ ਵਿੱਚ ਸਰਕਾਰਾਂ ਦਾ ਬੜਾ ਵੱਡਾ ਵੋਟਰਾਂ ਦੇ ਉੱਤੇ ਦਬਾਅ ਹੁੰਦਾ ਹੈ ਔਰ ਬਹੁਤ ਵੱਡਾ ਦਬਾਅ ਸੀਗਾ, ਇੱਥੋਂ ਤੱਕ ਕਿ ਸਾਡੇ ਬਹੁਤ ਸਾਰੇ ਬੂਥਾਂ ਦੇ ਜਿਹੜੇ ਇੰਚਾਰਜ ਸੀਗੇ, ਜਿਨ੍ਹਾਂ ਨੇ ਬੂਥ ਲਾਉਣੇ ਸੀਗੇ ਬਾਹਰ ਜਾਂ ਅੰਦਰ ਆਪਣੇ ਪੋਲਿੰਗ ਏਜੰਟ ਬਣਨਾ ਸੀਗਾ, ਉਹਨਾਂ ਨੂੰ ਰਾਤੋਂ ਰਾਤ ਇਸ ਤਰੀਕੇ ਨਾਲ ਡਰਾਇਆ ਤੇ ਧਮਕਾਇਆ ਗਿਆ ਕਿ ਦੂਸਰੇ ਦਿਨ ਉਹ ਡਰਦੇ ਕਿੰਨੀ ਦਹਿਸ਼ਤ ਉਹਨਾਂ ਤੇ ਹੋਊਗੀ ਕਿ ਉਹ ਬੂਥਾਂ ਦੇ ਇੰਚਾਰਜ ਵੀ ਨਹੀਂ ਬਣੇ ਤੇ ਉਹਨਾਂ ਨੇ ਬਾਹਰ ਬੂਥ ਵੀ ਨਹੀਂ ਲਾਏ।
ਡੈਫੀਨਿਟਲੀ। ਜੀ। ਬਿਲਕੁਲ।
ਸੋ ਦੂਸਰੀ ਗੱਲ ਸੀਗੀ ਅਕਾਲੀ ਦਲ ਬਾਦਲ ਦੀ, ਉਹਨਾਂ ਨੇ ਵੀ ਇੱਕ ਬਹੁਤ ਵੱਡਾ ਖੌਫ ਉਸ ਤਰਨ ਤਾਰਨ ਦੀ ਧਰਤੀ ਦੇ ਉੱਤੇ ਲੋਕਾਂ ਦੇ ਉੱਤੇ ਪਾਇਆ ਹੋਇਆ ਸੀਗਾ, ਕਿਉਂਕਿ ਉਹ ਜਿਨ੍ਹਾਂ ਦੇ ਪਰਿਵਾਰ ਵੱਲੋਂ ਕੈਂਡੀਡੇਟ ਖੜੇ ਸੀਗੇ, ਉਹ ਹਰ ਬੰਦੇ ਨੂੰ, ਹਰ ਪਿੰਡਾਂ ਦੇ ਸਰਪੰਚ ਨੂੰ ਇਹ ਕਹਿ ਰਹੇ ਸੀ ਕਿ ਸਾਡੀ ਮਦਦ ਕਰੋ, ਨਹੀਂ ਤਾਂ ਨਤੀਜੇ ਭੁਗਤਣ ਲਈ ਤਿਆਰ ਰਹੋ।
ਜੀ। ਜੀ। ਬਿਲਕੁਲ।
ਸੋ ਇਹ ਜਿਹੜੀ ਚੋਣ ਸੀ ਬੜੀ, ਮੈਂ ਸਮਝਦਾ ਉਹਦੇ ਵਿੱਚ ਨਸ਼ਾ ਵਰਤਾਇਆ ਗਿਆ, ਉਹਦੇ ਵਿੱਚ ਪੈਸੇ ਦਾ ਬਹੁਤ ਵੱਡੀ ਪੱਧਰ ਤੇ ਇਸਤੇਮਾਲ ਹੋਇਆ।
ਜੀ।
ਸੋ ਚੋਣ ਸੱਤਾਧਾਰੀ ਧਿਰ ਵੱਲੋਂ ਤੇ ਦੂਸਰੀ ਜਿਹੜੀ ਅਕਾਲੀ ਦਲ ਬਾਦਲ ਦੀ ਪਾਰਟੀ ਸੀਗੀ, ਉਹਨਾਂ ਵੱਲੋਂ ਇਸ ਚੋਣ ਨੂੰ ਇੱਕ ਲੁੱਟਣ ਵਾਲੀ ਗੱਲ ਕੀਤੀ ਗਈ ਹੈ।
ਡੈਫੀਨਿਟਲੀ। ਪਰਮਜੀਤ ਸਿੰਘ ਜੀ, ਅਸੀਂ ਵੀ ਜਿਸ ਵੇਲੇ ਕਈ ਸੀਨੀਅਰ ਪੱਤਰਕਾਰਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਉਸ ਵੇਲੇ ਸਾਨੂੰ ਵੀ ਇਹ ਅਹਿਸਾਸ ਹੋਇਆ ਕਿ ਪੰਥਕ ਲਹਿਰ ਦੇ ਚੱਲਦਿਆਂ ਸੰਗਤ ਸਾਥ ਦੇਵੇਗੀ, ਇਸ ਦੀ ਉਮੀਦ ਤਾਂ ਹੈ, ਲੇਕਿਨ ਕੁਝ ਕੁ ਫੈਕਟਰ ਸੀਗੇ ਜੋ ਹਮੇਸ਼ਾ ਅਜਿਹੀਆਂ ਚੋਣਾਂ ਦੇ ਵਿੱਚ ਨਜ਼ਰ ਆਉਂਦੇ ਨੇ। ਪਹਿਲਾ ਫੈਕਟਰ ਤੁਸੀਂ ਜਾਣਦੇ ਹੀ ਹੋ, ਜੋ ਤੁਸੀਂ ਜ਼ਿਕਰ ਕੀਤਾ ਹੈ ਕਿ ਸੱਤਾਧਾਰੀ ਹਮੇਸ਼ਾ ਆਪਣੇ ਜੰਤਰ ਤੰਤਰ ਦਾ ਵਰਤੋਂ ਕਰਦਾ ਹੀ ਹੈ, ਉਹਦਾ ਆਸ ਸੀਗੀ, ਅਜਿਹਾ ਸਾਨੂੰ ਨਜ਼ਰ ਆਇਆ ਵੀ ਜ਼ਿਮਨੀ ਚੋਣਾਂ ਦੇ ਵਿੱਚ। ਤੇ ਦੂਸਰਾ ਕਿ ਜਿਸ ਖਡੂਰ ਸਾਹਿਬ ਹਲਕੇ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਆਮ ਸੰਗਤ ਨੇ ਸਾਥ ਦਿੱਤਾ ਭਾਈ ਅੰਮ੍ਰਿਤਪਾਲ ਸਿੰਘ ਦਾ, ਉਹਨਾਂ ਹੀ ਲੋਕਾਂ ਨੇ, ਉਸੇ ਤਰਨਤਾਰਨ ਦੇ ਲੋਕਾਂ ਨੇ ਜਿਸ ਵੇਲੇ ਲੋੜ ਪਈ ਕਿ ਹਾਂ ਹੁਣ ਅਸੈਂਬਲੀ ਦੀਆਂ ਚੋਣਾਂ ਦੇ ਵਿੱਚ ਸਾਥ ਦੇਣਾ, ਇਹ ਹਮੇਸ਼ਾ ਪਿਛਲੇ ਕਈ ਲੰਬੇ ਸਮੇਂ ਤੋਂ ਚੱਲਦਾ ਆਇਆ। ਪੰਜਾਬ ਦੀ ਜਨਤਾ, ਪੰਜਾਬ ਦੀ ਸਾਡੀ ਆਵਾਮ ਲੋਕ ਸਭਾ ਦੇ ਵਿੱਚ ਫਤਵਾ ਵੱਖਰਾ ਦਿੰਦੀ ਹੈ ਤੇ ਅਸੈਂਬਲੀ ਦੀਆਂ ਚੋਣਾਂ ਦੇ ਵਿੱਚ ਫਤਵਾ ਵੱਖਰਾ ਦਿੰਦੀ ਹੈ। ਲੇਕਿਨ ਫਿਰ ਵੀ ਇੱਕ ਪੋਜ਼ਿਟਿਵ ਫੈਕਟਰ ਜੋ ਇਸ ਵੇਲੇ ਵਾਚਿਆ ਜਾ ਰਿਹਾ, ਕਾਂਗਰਸ ਨੂੰ ਤੇ ਭਾਜਪਾਈਆਂ ਨੂੰ ਪਿਛਾਂਹ ਛੱਡਦਿਆਂ ਹੋਇਆਂ ਜੋ ਨੰਬਰ ਹਾਸਲ ਕੀਤੇ ਪੰਥਕ ਸਾਂਝੇ ਉਮੀਦਵਾਰ ਨੇ, ਉਹ ਵੀ ਅਣਗੌਲਿਆ ਨਹੀਂ ਕੀਤੇ ਜਾ ਸਕਦੇ।
ਸੋ ਦੇਖੋ, ਸਾਡੇ ਕੋਲ ਕੋਈ ਪੈਸੇ ਦੇ ਵੀ ਕੋਈ ਬਹੁਤੇ ਸਾਧਨ ਨਹੀਂ ਸੀਗੇ ਪਰ ਸਾਡੇ ਜਿਹੜੇ ਸੇਵਾਦਾਰ ਸੀ ਹਨਾ ਸਾਡੀ ਪਾਰਟੀ ਦੇ, ਅਕਾਲੀ ਦਲ ਵਾਰਸ ਪੰਜਾਬ ਦੇ, ਉਹਨਾਂ ਨੇ ਪੂਰਾ ਇੱਕ ਮਹੀਨਾ ਦਿਨ ਰਾਤ ਇੱਕ ਕਰਕੇ ਉਹਨਾਂ ਨੇ ਪੂਰੀ ਤਨਦੇਹੀ ਦੇ ਨਾਲ ਹਰ ਘਰ ਦਾ ਜਾ ਕੇ ਕੁੰਡਾ ਖੜਕਾਇਆ।
ਜੀ, ਜੀ। ਜੀ।
ਉਹਨਾਂ ਨੂੰ ਕਿਹਾ ਕਿ ਸਾਡਾ ਇੱਕ ਮੁੱਖ ਏਜੰਡਾ ਸਾਡੀ ਨੌਜਵਾਨੀ ਨੂੰ ਬਚਾਉਣਾ, ਜਿਹੜੀ ਹਰ ਰੋਜ਼ ਤਿਲ ਤਿਲ ਕਰਕੇ ਮਰ ਰਹੀ ਆ।
ਬਿਲਕੁਲ।
ਸੋ ਉਹਦੇ ਵਿੱਚ ਅਸੀਂ ਲੋਕਾਂ ਨੂੰ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਆ ਔਰ ਸਾਡੇ ਕੋਲ ਕੋਈ ਸਾਧਨ ਪੈਸੇ ਦੇ ਵੀ ਨਹੀਂ ਸੀਗੇ, ਅਸੀਂ ਸੰਗਤ ਦੇ ਸਹਿਯੋਗ ਦੇ ਨਾਲ ਇਹ ਇਲੈਕਸ਼ਨ ਲੜੀ ਆ।
ਜੀ।
ਮੈਂ ਇੱਕ ਗੱਲ ਦੀ ਦਾਤ ਦੇਣੀ ਚਾਹੁੰਦਾ ਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਅੱਜ 20,000 ਵੋਟਰਾਂ ਦਾ ਸਾਡੇ ਹੱਕ ਵਿੱਚ ਭੁਗਤਣਾ, ਮੈਂ ਸਮਝਦਾ ਕਿ ਸਾਡੀ ਇਸ ਨਵੀਂ ਪਾਰਟੀ ਲਈ ਇਹ ਵੀ ਇੱਕ ਬਹੁਤ ਵੱਡੀ ਪ੍ਰਾਪਤੀ ਆ।
ਡੈਫੀਨਿਟਲੀ।
ਔਰ 2027 ਦੀਆਂ ਜਿਹੜੀਆਂ ਚੋਣਾਂ ਨੇ, ਉਹਦੇ ਵਿੱਚ ਪੰਜਾਬ ਦੇ ਲੋਕ ਬਿਲਕੁਲ ਅਕਾਲੀ ਦਲ ਵਾਰਸ ਪੰਜਾਬ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਸਾਥ ਦੇਣਗੇ।
ਬਿਲਕੁਲ। ਜੀ। ਜੀ।
ਉਹ ਬੇਸ਼ੱਕ ਅੱਜ ਅਕਾਲੀ ਦਲ ਬਾਦਲ ਇਸ ਗੱਲ ਦੀ ਖੁਸ਼ੀ ਮਨਾ ਰਿਹਾ ਕਿ ਸਾਨੂੰ 30,000 ਵੋਟ ਪੈ ਗਈ ਆ, ਪਰ ਉਹ ਜਿਹੜੀ ਵੋਟ ਪਈ ਆ, ਕਿਉਂਕਿ ਧਰਾਤਲ ਤੇ ਅਸੀਂ ਹਰ ਰੋਜ਼ ਉਹਨਾਂ ਚੀਜ਼ਾਂ ਨੂੰ ਦੇਖਦੇ ਸੀਗੇ, ਉਹ ਕਿਸ ਤਰ੍ਹਾਂ ਪਵਾਈ ਗਈ ਆ, ਕਿਹਨਾਂ ਹਾਲਾਤਾਂ 'ਚ ਪਈ ਆ, ਉਹ ਅਸੀਂ ਇੱਕ ਇੱਕ ਚੀਜ਼ ਨੂੰ ਸਮਝਦੇ ਆ, ਕਿਸ ਤਰ੍ਹਾਂ ਲੋਕਾਂ ਦੀ ਗਲੇ ਦਬਾ ਕੇ, ਉਹਨਾਂ ਦੇ ਸਿਰ ਦੇ ਉੱਤੇ ਬੋਝ ਪਾ ਕੇ, ਉਹਨਾਂ ਨੂੰ ਤੰਗ ਕਰਕੇ ਉਹ ਸਾਰਾ ਕੁਝ ਕੀਤਾ ਗਿਆ।
ਜੀ। ਬਿਲਕੁਲ। ਜਿਸ ਵੇਲੇ ਅਸੀਂ ਅੱਜ ਦੇ ਇਸ ਵੇਲੇ ਅਸੀਂ ਸਿਚੁਏਸ਼ਨ ਨੂੰ ਦੇਖ ਰਹੇ ਹਾਂ, ਪਾਰਟੀ ਦੇ ਵਰਕਰਾਂ ਦਾ, ਪਾਰਟੀ ਨੂੰ ਸਾਥ ਦੇਣ ਵਾਲਿਆਂ ਦਾ ਮਨੋਬਲ ਕਿਸ ਤਰੀਕੇ ਨਾਲ ਤੁਸੀਂ ਵੇਖਦੇ ਹੋ?
ਸੋ ਦੂਸਰੀ,
ਕਿਉਂਕਿ ਅਸੀਂ ਅਣਗੌਲਿਆ ਨਹੀਂ ਕਰ ਸਕਦੇ, ਪਾਰਟੀ ਦੇ ਵਰਕਰਾਂ ਨੇ ਬਾਖੂਬੀ ਸਾਥ ਦਿੱਤਾ। ਤਰਨ ਤਾਰਨ ਦੀਆਂ ਹਵਾਵਾਂ ਦੇ ਵਿੱਚ ਜਿਸ ਵੇਲੇ ਪੰਥਕ ਸਾਂਝੇ ਉਮੀਦਵਾਰ ਦੀ ਗੱਲ ਉੱਠਦੀ ਸੀ ਤੇ ਸਿੰਘ ਨੇ ਵੀ ਆਪਣੀ ਜ਼ਿੰਮੇਵਾਰੀ ਵੀ ਬਾਖੂਬੀ ਨਿਭਾਈ। ਭਾਵੇਂ ਪੱਤਰਕਾਰਾਂ ਨੇ ਜਾਂ ਸਰਕਾਰੀ ਮੀਡੀਆ ਨੇ ਚੰਗਾ ਘੇਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਹਾਂ, ਪਾਰਟੀ ਦੇ ਸੂਝਵਾਨ ਚਿਹਰੇ ਉਹਨਾਂ ਦੇ ਨਾਲ ਹਮੇਸ਼ਾ ਡਟੇ ਰਹੇ।
ਦੇਖੋ, ਜਿਹੜੇ ਸਾਡੇ ਜਿੰਨੇ ਵੀ ਸੇਵਾਦਾਰ ਸੀਗੇ, ਅੱਜ ਜਦੋਂ ਉਹਨਾਂ ਨੂੰ ਸਾਰੀ ਉਹ ਜਿਹੜੀ ਸਾਡੀ ਰਿਜ਼ਲਟ ਦਾ ਜਿਹੜਾ ਸੀਗਾ ਉਹ ਸਾਰਾ ਹੀ ਰਿਜ਼ਲਟ ਸਾਹਮਣੇ ਆਇਆ ਤੇ ਬਹੁਤ ਸਾਰੀ ਸੰਗਤ ਦੇ ਫੋਨ ਆਏ ਸਾਨੂੰ ਸਾਰਾ ਦਿਨ
ਜੀ।
ਤੇ ਉਹ ਸਾਰੇ ਵੀਰ ਬਿਲਕੁਲ ਚੜ੍ਹਦੀ ਕਲਾ 'ਚ ਆ, ਕਿਸੇ ਨੇ ਵੀ ਏਦਾਂ ਨਹੀਂ ਮਹਿਸੂਸ ਕੀਤਾ। ਹਾਂ ਚਲੋ ਥੋੜਾ ਤੇ ਇਹ ਹੁੰਦਾ ਕਿਉਂਕਿ ਅਸੀਂ ਆਸਵੰਦ ਸੀਗੇ ਕਿ ਇਸ ਸੀਟ ਤੋਂ ਭਾਈ ਮਨਦੀਪ ਸਿੰਘ ਹੁਣੀ ਉਹ ਜਿੱਤਣਗੇ, ਪਰ ਉਹਨਾਂ ਨੇ ਇੱਕ ਬਹੁਤ ਵੱਡਾ ਉਹਨਾਂ ਦੇ ਮਨ ਵਿੱਚ ਇਸ ਗੱਲ ਦਾ ਖੁਸ਼ੀ ਵੀ ਸੀਗੀ ਕਿ ਅਸੀਂ ਬੇਸ਼ੱਕ ਸਾਨੂੰ 20,000 ਵੋਟ ਪਈ ਆ, ਅਸੀਂ ਪੂਰੀ ਤਨਦੇਹੀ ਨਾਲ ਲੜੇ ਆ, ਗੁਰੂ ਸਾਹਿਬ ਦੀ ਹਾਜ਼ਰੀ 'ਚ ਅਸੀਂ ਕਿਸੇ ਨਾਲ ਕੋਈ ਕਿਸੇ ਨੂੰ ਨਸ਼ਾ ਨਹੀਂ ਦਿੱਤਾ, ਕਿਸੇ ਨੂੰ ਪੈਸਾ ਨਹੀਂ ਦਿੱਤਾ, ਨਰੋਲ ਲੋਕਾਂ ਨੇ ਸਾਨੂੰ 20,000 ਨੇ ਵੋਟ ਪਾਈ ਆ। ਇਸ ਕਰਕੇ ਅਸੀਂ ਅੱਜ ਜੋ ਇਹ ਪ੍ਰਾਪਤੀ ਕੀਤੀ ਹੈ ਵੱਡੀ ਆ। ਔਰ 2027 ਲਈ ਅਸੀਂ ਅਗਲੇ ਹਫ਼ਤੇ ਪਾਰਟੀ ਦੀ ਇੱਕ ਵਰਕਿੰਗ ਕਮੇਟੀ ਦੀ ਮੀਟਿੰਗ ਤੇ ਸਾਰੇ ਜਿੰਨੇ ਸਾਡੇ ਚੋਣ ਅਬਜ਼ਰਵਰ ਸੀਗੇ ਸ਼ਹਿਰੀ ਦੇ, ਤਰਨਤਾਰਨ ਦੇ ਤਾਂ ਦਿਹਾਤੀ ਦੇ, ਉਹਨਾਂ ਸਾਰਿਆਂ ਦੀ ਮੀਟਿੰਗ ਸੱਦ ਕੇ ਅਗਲਾ ਜੋ ਸਾਡਾ ਪ੍ਰੋਗਰਾਮ ਹੈ ਪੂਰੇ ਪੰਜਾਬ ਲੈਵਲ ਤੇ ਉਹਦੀ ਸਾਰੀ ਵਿਉਂਤਬੰਦੀ ਕਰਨ ਜਾ ਰਹੇ ਹਾਂ। ਸੋ ਸਾਰੇ ਚੜ੍ਹਦੀ ਕਲਾ 'ਚ ਨੇ ਔਰ ਪੰਥ ਤੇ ਪੰਜਾਬ ਦੀ ਗੱਲ ਨੂੰ ਅੱਗੇ ਵਧਾਉਣ ਦੇ ਲਈ ਸਾਰੇ ਤਤਪਰ ਤਿਆਰ ਬੈਠੇ ਨੇ। 2027 ਦੇ ਵਿੱਚ ਪੰਜਾਬ ਦੇ ਅੰਦਰ ਇੱਕ ਨਵਾਂ ਸੂਰਜ ਚੜ੍ਹੇਗਾ। ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੇ ਲੋਕ ਮੁੱਖ ਮੰਤਰੀ ਦੇਖਣਾ ਚਾਹੁੰਦੇ ਆ, ਉਹਨਾਂ ਦੀਆਂ ਇੱਛਾਵਾਂ ਨੇ। ਮੈਨੂੰ ਇਹ ਲੱਗਦਾ ਕਿ ਗੁਰੂ ਸਾਹਿਬ ਕਿਰਪਾ ਕਰਨਗੇ ਔਰ ਉਹ ਜ਼ਰੂਰ ਪੂਰੀਆਂ ਹੋਣਗੀਆਂ।
ਜੀ, ਮੈਂ ਸਮਝ ਸਕਦਾ ਜੀ ਸਮਾਂ ਕਾਫੀ ਹੋ ਚੁੱਕਿਆ ਇਸ ਵੇਲੇ, ਲੇਕਿਨ ਅਖੀਰ ਦੇ ਵਿੱਚ ਜੋ ਵਿਦੇਸ਼ਾਂ ਦੇ ਵਿੱਚ ਬੈਠੀ ਸੰਗਤ ਨੇ ਆਪਣਾ ਭਰੋਸਾ ਜਤਾਇਆ, ਸਾਥ ਦਿੱਤਾ, ਨੌਜਵਾਨ ਨੂੰ ਹਮੇਸ਼ਾ ਹੱਲਾਸ਼ੇਰੀ ਦਿੱਤੀ। ਤੁਸੀਂ ਵੀ ਜਾਣਦੇ ਹੋ ਵਿਦੇਸ਼ਾਂ ਤੋਂ ਕਿਸ ਤਰੀਕੇ ਦੇ ਨਾਲ ਪਿਆਰ ਹਮੇਸ਼ਾ ਇੱਕ ਪੰਥਕ ਉਮੀਦਵਾਰ ਨੂੰ ਮਿਲਦਾ ਆਇਆ ਹੈ। ਉਹਨਾਂ ਵਿਦੇਸ਼ਾਂ ਦੇ ਵਿੱਚ ਬੈਠੀ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਜਿੰਨੇ ਸਾਡੇ ਵੀਰ ਸਾਰੇ ਮੁਲਕਾਂ ਵਿੱਚ, ਵਿਦੇਸ਼ਾਂ ਵਿੱਚ, ਪੰਜਾਬ ਤੋਂ ਬਾਹਰ ਬੈਠੇ ਆ, ਉਹਨਾਂ ਦਾ ਬਹੁਤ ਵੱਡਾ ਇਸ ਚੋਣ ਦੇ ਵਿੱਚ ਰੋਲ ਸੀਗਾ ਉਹ ਰੋਲ ਕਿਸ ਤਰ੍ਹਾਂ ਸੀ ਕਿ ਜਦੋਂ ਅਸੀਂ ਲੋਕਾਂ ਦੇ ਕੋਲ ਘਰਾਂ ਵਿੱਚ ਜਾਂਦੇ ਸੀ ਤੇ ਸਾਨੂੰ ਉਹ ਭੈਣਾਂ, ਉਹ ਮਾਵਾਂ, ਬਜ਼ੁਰਗ ਵੀਰ ਸਾਰੇ ਕਹਿੰਦੇ ਸੀ ਕਿ ਜੇ ਤੁਸੀਂ ਸਾਡੇ ਕੋਲ ਨਾ ਵੀ ਆਉਂਦੇ, ਸਾਨੂੰ ਬਾਹਰੋਂ ਸਾਡੇ ਰਿਸ਼ਤੇਦਾਰਾਂ ਦਾ ਜਾਂ ਸਾਡੇ ਬੱਚਿਆਂ ਦਾ ਫੋਨ ਆ ਗਿਆ, ਉਹਨਾਂ ਨੇ ਕਿਹਾ ਕਿ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਨਾਲ ਜੁੜ ਕੇ ਭਾਈ ਮਨਦੀਪ ਸਿੰਘ ਨੂੰ ਵੋਟ ਪਾਉਣੀ ਆ।
ਜੀ।
ਸੋ ਸਾਨੂੰ ਬੜੀ ਉਸ ਵੇਲੇ ਖੁਸ਼ੀ ਹੁੰਦੀ ਸੀ ਕਿ ਪੰਜਾਬ ਦੇ NRI ਵੀਰ ਜਿਹੜੇ ਪੰਜਾਬ ਨਾਲ ਦਰਦ ਰੱਖਦੇ ਆ, ਹਜ਼ਾਰਾਂ ਮੀਲ ਦੂਰ ਬੈਠੇ ਵੀ ਉਹ ਇਸ ਕੈਂਪੇਨ ਦੇ ਵਿੱਚ ਹਿੱਸਾ ਲੈ ਰਹੇ ਆ ਤੇ ਸਾਨੂੰ ਬੜਾ ਇਹਨਾਂ ਸਾਰੇ ਜਿੰਨੀ ਵੀ ਸੰਗਤ ਸਾਡੀ ਬੈਠੀ ਆ ਉਹਨਾਂ ਤੇ ਮਾਣ ਮਹਿਸੂਸ ਹੁੰਦਾ ਸੀ।
ਜੀ।
ਸੋ ਮੈਂ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਵੱਲੋਂ ਤੇ ਭਾਈ ਮਨਦੀਪ ਸਿੰਘ ਹੁਣਾਂ ਵੱਲੋਂ ਇਹ ਸਾਰੀ ਸੰਗਤ ਦਾ, ਜਿਨ੍ਹਾਂ ਨੇ ਜਿੰਨਾ ਵੀ ਵਿੱਚ ਉਹਦੇ ਆਪਣਾ ਸਹਿਯੋਗ ਦਿੱਤਾ, ਸਾਡੇ ਦਿਲ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ।
ਜੀ।
ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਇਹ ਸਾਰੇ ਵੀਰਾਂ ਭੈਣਾਂ ਤੋਂ ਇਹ ਇੱਕ ਆਸ ਰੱਖਦੇ ਹਾਂ ਕਿ ਉਹ ਇਸੇ ਤਰ੍ਹਾਂ ਸਾਡਾ 2027 ਦੀ ਚੋਣ ਲਈ ਜਾਂ ਜਦੋਂ ਵੀ ਕਿਤੇ ਪੰਥ ਨੂੰ, ਕੌਮ ਨੂੰ, ਪੰਜਾਬ ਨੂੰ ਲੋੜ ਪੈਂਦੀ ਆ, ਇਹ ਹਮੇਸ਼ਾ ਸਾਥ ਦਿੰਦੇ ਰਹਿਣਗੇ।
ਜੀ।
ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਬੜਾ ਸਾਨੂੰ ਪਿਆਰ ਦਿੱਤਾ ਔਰ ਬੜੀ ਸਾਡੀ ਦੂਰ ਬੈਠ ਕੇ ਵੀ ਮਦਦ ਕੀਤੀ ਆ।
ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਪਰਮਜੀਤ ਸਿੰਘ ਜੀ, ਤੁਸੀਂ ਸਾਡੇ ਨਾਲ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਈ ਤੇ ਉਮੀਦ ਕਰਦੇ ਹਾਂ ਜੋ ਤਮਾਮ ਜਾਗਦੀਆਂ ਜ਼ਮੀਰਾਂ ਵਾਲੇ ਸਿੰਘ ਪੰਥਕ ਜਜ਼ਬਾ ਲੈ ਕੇ ਆਪ ਜੀ ਦੇ ਨਾਲ, ਪਾਰਟੀ ਦੇ ਨਾਲ, ਸਿੱਖ ਸੰਗਤਾਂ ਦੇ ਨਾਲ ਖੜੇ ਨੇ, ਜੋ ਇੱਕ ਸੁਪਨਾ ਤੁਸੀਂ ਵੇਖਦੇ ਹੋ 2027 ਦੀਆਂ ਚੋਣਾਂ ਨੂੰ ਲੈ ਕੇ, ਉਸ ਬਾਬਤ ਜ਼ਰੂਰ ਅਕਾਲ ਪੁਰਖ ਮਿਹਰ ਕਰੇ, ਉਹ ਜਿਹਨਾਂ ਚਰਨਾਂ ਦੇ ਵਿੱਚ ਅਰਦਾਸ ਕਰਕੇ ਕਾਰਜ ਸ਼ੁਰੂ ਕੀਤੇ ਨੇ ਉਹ ਕਾਰਜ ਸਫਲ ਜ਼ਰੂਰ ਹੋਣਗੇ। ਧੰਨਵਾਦ ਕਰਦੇ ਹਾਂ ਤੁਹਾਡਾ, ਫਤਿਹ ਦੀ ਸਾਂਝ ਪਾਵਾਂਗੇ, ਇਜਾਜ਼ਤ ਲਾਂਗੇ ਜੀ ਤੁਹਾਡੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸੰਗਤ ਜੀ, ਜਿਸ ਤਰੀਕੇ ਦੇ ਨਾਲ ਤਮਾਮ ਚੀਜ਼ਾਂ ਸਾਹਮਣੇ ਆ ਰਹੀਆਂ ਸੀ, ਪਾਰਟੀ ਆਪਣੇ ਪੱਧਰ ਦੇ ਉੱਤੇ ਤਮਾਮ ਚੀਜ਼ਾਂ ਸਾਫ਼ ਕਰ ਚੁੱਕੀ ਹੈ ਕਿ ਹਾਂ, ਪੰਥਕ ਸਾਂਝਾ ਉਮੀਦਵਾਰ, ਸੰਗਤ ਨੇ ਸਪੋਰਟ ਚੰਗੀ ਕੀਤੀ, ਜਿੰਨੀਆਂ ਵੋਟਾਂ ਪਈਆਂ ਉਹ ਤਮਾਮ ਵੋਟਾਂ ਬਿਨਾਂ ਕਿਸੇ ਨੂੰ ਲਾਲਚ ਦਿੱਤੇ, ਬਿਨਾਂ ਕਿਸੇ ਨੂੰ ਨਸ਼ਾ ਪੱਤਾ ਦਿੱਤੇ ਤੇ ਨਾ ਕਿਸੇ ਨੂੰ ਵੱਡੇ ਅਹੁਦਿਆਂ ਦੇ ਉੱਤੇ ਚੇਅਰਮੈਨੀਆਂ ਮਿਲ ਜਾਣਗੀਆਂ, ਮਿਨਿਸਟਰੀਆਂ ਮਿਲ ਜਾਣਗੀਆਂ, ਅਜਿਹਾ ਲਾਲਚ ਦਿੱਤੇ ਬਿਨਾਂ ਤਮਾਮ ਲੋਕਾਂ ਨੇ ਆ ਕੇ ਇੱਕ ਪੰਥਕ ਉਮੀਦਵਾਰ ਨੂੰ ਸਪੋਰਟ ਕੀਤੀ। ਹਾਂ, ਮਨ ਦੇ ਵਿੱਚ ਸਵਾਲ ਸਾਰਿਆਂ ਦੇ ਇਹੀ ਹੈ ਕਿ ਜੇਕਰ ਅਕਾਲੀ ਦਲ ਪਿਛਲੀਆਂ ਕਈਆਂ ਚੋਣਾਂ ਦੇ ਵਿੱਚ ਆਪਣਾ ਉਮੀਦਵਾਰ ਨਹੀਂ ਉਤਾਰ ਪਾਇਆ ਜਾਂ ਨਹੀਂ ਉਤਾਰਿਆ, ਇਸ ਵਾਰ ਕਿਉਂ? ਕਿ ਇਸ ਵਾਰ ਇਸ ਨਵੀਂ ਪਾਰਟੀ ਨੂੰ ਢਾਹ ਲਾਉਣ ਦੀਆਂ ਤਮਾਮ ਕੋਸ਼ਿਸ਼ਾਂ ਸੀਗੀਆਂ? ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਹੀ ਜ਼ਰੂਰ, ਕਿਉਂਕਿ ਜਿਸ ਵੇਲੇ ਅਸੀਂ ਇਸ ਪੰਥਕ ਉਮੀਦਵਾਰ ਦੀ ਗੱਲ ਕਰਦੇ ਪਏ ਹਾਂ, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਵੀ ਨਵਾਂ ਦਬਾਅ ਜ਼ਰੂਰ ਰਹੇਗਾ ਕਿ ਜੋ ਧਰਮੀ ਫੌਜੀਆਂ ਦੇ ਪਰਿਵਾਰਾਂ ਨੂੰ ਸਪੋਰਟ ਦੇਣ ਦੀ ਕੋਸ਼ਿਸ਼ ਕੀਤੀ ਸੀ, ਉਸ ਦੇ ਵਿੱਚ ਹੁਣ ਪਾਰਟੀ ਇਸੇ ਪਾਲਿਸੀ ਨੂੰ ਕੀ ਆਉਣ ਵਾਲੀਆਂ ਸਾਲ 2027 ਦੀਆਂ ਚੋਣਾਂ ਦੇ ਵਿੱਚ ਵੀ ਉਤਾਰੇਗੀ ਜਾਂ ਨਹੀਂ। ਤਮਾਮ ਹੋਰਨਾਂ ਵਿਸ਼ਿਆਂ ਦੇ ਉੱਤੇ ਵੀ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਇਜਾਜ਼ਤ ਦਿਓ ਇਸ ਵੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।